ਚੋਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਬਾਰੇ ਇੰਨਾ ਸੋਚਿਆ ਕਿ ਜਿਹੜੀ ਮੋਟਰ ਕੱਢਣ ਵਾਸਤੇ ਸਾਨੂੰ ਗੇੜੀ ਜਿਹੀ ਨਾ ਲਿਆਉਣੀ ਪਵੇ। ਚਲੋ ਨੁਕਸਾਨ ਤਾਂ ਹੋ ਗਿਆ, ਤਾਰ ਵੱਢ ਕੇ ਲੈ ਗਏ ਚੋਰ ਆਪਣੀ। ਆਹ ਦੇਖੋ, ਨੇੜੇ ਕਰਕੇ ਦਿਖਾ ਦੇ। ਪਰ ਵੀ ਇਮਾਨਦਾਰ ਚੋਰ ਸੀਗੇ ਜਿਨ੍ਹਾਂ ਨੇ ਤਾਰ ਵੱਢੀ ਤੇ ਇੱਥੇ ਗੰਢ ਦੇਤੀ ਵੀ ਤਾਰ ਆ ਜਿਹੜੀ ਫਿਲਟਰਾਂ ਦੇ ਵਿੱਚ ਨਾ ਡਿੱਗ ਪਏ। ਤੇ ਜੇ ਤਾਰ ਵਿੱਚ ਡਿੱਗ ਪੈਂਦੀ ਤਾਂ ਸਾਨੂੰ ਜਿਹੜੀ ਕਿ ਗੇੜੀ ਲਿਆ ਕੇ ਮੋਟਰ ਕੱਢਣੀ ਪੈਂਦੀ, ਪਾਈਪਲਾਈਨ ਪਾਈ ਹੋਈ ਆ, ਬਾਹਲਾ ਡੰਗ ਬੜੰਗ ਖੋਲ੍ਹਣਾ ਪੈਂਦਾ। ਤੇ ਇਹੋ ਜਿਹੇ ਇਮਾਨਦਾਰ ਚੋਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਮੈਂ ਇੱਕ ਗੱਲ ਹੋਰ ਕਰਦਾ ਕਿ ਵੀਰੋ, ਤਾਰਾਂ ਤੂਰਾਂ ਵੇਚ ਕੇ ਬਾਹਲਾ ਚਿਰ ਘਰ ਨਹੀਂ ਚੱਲਦੇ ਹੁੰਦੇ। ਮਿਹਨਤ ਦੀ ਰੋਟੀ ਖਾ ਲਿਆ ਕਰੋ, ਕਮਾ ਲਿਆ ਕਰੋ, ਘੱਟ ਕਮਾ ਲਓ, ਘੱਟ ਖਾ ਲਓ, ਪਰ ਮਿਹਨਤ ਦੀ ਖਾ ਲਓ। ਠੀਕ ਹੈ, ਹੁਣ ਮੈਂ ਦੱਸ ਦੇਣਾ ਤੁਹਾਨੂੰ, ਇੱਥੋਂ ਲੈ ਕੇ ਕੋਠਾ ਆ, ਮੇਰੀ ਉਰਲੀ ਕੰਧ ਨਾਲ ਹੀ ਸਟਾਰਟਰ ਲੱਗਿਆ ਹੋਇਆ ਹੈਗਾ। ਜ਼ੋਰ ਮਾਰ ਕੇ 20-25 ਫੁੱਟ ਤਾਰ ਮਸਾਂ ਸੀਗੀ। ਤੇ 20-25 ਫੁੱਟ ਤਾਰ ਕਿੰਨੇ ਕੁ ਦੀ ਪੈਂਦੀ ਹੈ? ਕਬਾੜ ਦੇ ਵਿੱਚ ਉਹ 500-700 ਦੀ ਵਿਕਣੀ ਹੈ। ਤੇ ਮੇਰਾ ਜਿਹੜਾ ਕਿ 2000-2500 ਦਾ ਨੁਕਸਾਨ ਕਰਤਾ। ਚੱਲ ਫੇਰ ਵੀ ਚਲੋ ਤਾਰ ਦੇ ਪੈਸੇ ਲਾਉਣੇ ਹੀ ਲਾਉਣੇ ਹੈਗੇ, ਵੀ 1000-1500 ਰੁਪਇਆ ਮਿਸਤਰੀ ਲੈ ਜਾਂਦਾ, ਗੇੜੀ ਲਿਆਉਣੀ ਪੈਂਦੀ, ਮੱਥਾ ਮਾਰਨਾ ਪੈਂਦਾ। ਚਲੋ ਹੁਣ ਘੰਟੇ 'ਚ ਤਾਰ ਲਾ ਕੇ ਜਿਹੜਾ ਮੋਟਰ ਚੱਲਦੀ ਕਰ ਲਾਂਗੇ। ਤੇ ਇਮਾਨਦਾਰ ਚੋਰ ਸੀਗੇ, ਬਹੁਤ ਬਹੁਤ ਧੰਨਵਾਦ ਇਮਾਨਦਾਰ ਚੋਰਾਂ ਦਾ। ਇੱਥੋਂ ਨੇੜੇ ਕਰਕੇ ਦਿਖਾਈਂ ਕੈਮਰਾ। ਆਹ ਗੰਢ ਦੇ ਕੇ ਤੇ ਵਧੀਆ ਵੱਢ ਕੇ ਤਾਰ ਲੈ ਗਏ। ਇੱਕ ਤਾਂ ਤਾਰ ਛਿੱਲ ਵੀ ਗਿਆ, ਵੀ ਛਿੱਲਣੀ ਨਾ ਪੈ ਜੇ ਤਾਰ। ਤੇ ਧੰਨਵਾਦ ਐਦਾਂ ਦੇ ਚੋਰ ਭਰਾਵਾਂ ਦਾ, ਵੀ ਜੇ ਤੁਸੀਂ ਚੋਰੀ ਕਰਦੇ ਹੋ ਤਾਂ ਥੋੜ੍ਹਾ ਜਿਹਾ ਸੋਚ ਲਿਆ ਕਰੋ ਵੀ ਜਿਹਦੀ ਚੋਰੀ ਕਰ ਰਹੇ ਹੋ ਉਹਨੂੰ ਨੁਕਸਾਨ ਦਾ ਸਾਹਮਣਾ ਨਾ ਕਰਨਾ ਪਵੇ, ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਵੀ ਚੋਰੀ ਕਰਨ ਦਾ ਵੀ ਢੰਗ ਹੁੰਦਾ ਇੱਕ, ਆਹ ਢੰਗ ਨਾਲ ਚੋਰੀ ਕੀਤੀ ਗਈ ਹੈਗੀ। ਤੇ ਐਦਾਂ ਦੇ ਢੰਗ ਵਾਲੇ ਚੋਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਗਾ, ਤੇ ਜਿਨ੍ਹਾਂ ਨੇ ਸਾਡੇ ਬਾਰੇ ਸੋਚਿਆ, ਸਾਡਾ ਮੱਥਾ ਨਹੀਂ ਵੱਜੂਗਾ ਹੁਣ, ਤੇ 15-20 ਮਿੰਟਾਂ 'ਚ ਤਾਰ ਪਾ ਕੇ ਅਸੀਂ ਮੋਟਰ ਚੱਲਦੀ ਕਰ ਸਕਦੇ ਹਾਂ। ਤੇ ਇੱਕ ਚੀਜ਼ ਹੋਰ ਹੈ ਕਿ ਥੋੜ੍ਹੀ ਜਿਹੀ ਤਾਰ ਵੱਧ ਛੱਡਿਆ ਕਰੋ। ਹੁਣ ਤਾਰ ਜਿਹੜਾ ਇੱਕ ਐਡੀ ਕੁ ਛੱਡ ਦਿਆ ਕਰੋ, 2 ਕੁ ਫੁੱਟ ਛੱਡ ਦਿਆ ਕਰੋ, ਕੁਝ ਨਹੀਂ ਹੁੰਦਾ ਬਾਈ ਬਣ ਕੇ। ਤੇ ਧੰਨਵਾਦ ਬਹੁਤ ਬਹੁਤ, ਇਮਾਨਦਾਰ ਚੋਰਾਂ ਦਾ ਧੰਨਵਾਦ।